ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਕਨੌੜਾ ਵਾਲੇ ਸ਼ਬਦ ਵਾਲੀਆਂ ਲਾਈਨਾਂ। ਚਲੋ ਸ਼ੁਰੂ ਕਰੀਏ। ਪੜੋ। ਈੜੀ ਸਿਹਾਰੀ ਆਹ ਇਹ, ਸੱਸੇ ਹੋੜਾ ਹਾਹਾ ਨਾਣੇ ਕੰਨਾ ਸੋਹਣਾ, ਖੱਖੇ ਸਿਹਾਰੀ ਡੱਡੇ ਕਨੌੜਾ ਨਾਣੇ ਕੰਨਾ ਖਿਡੌਣਾ, ਹਾਹੇ ਦੁਲਾਵਾਂ ਹੈ, ਇਹ ਸੋਹਣਾ ਖਿਡੌਣਾ ਹੈ। ਅੱਗੇ ਈੜੀ ਸਿਹਾਰੀ ਆਹ ਇਹ, ਕੱਕੇ ਕਨੌੜਾ ਨਾਨਾ ਕੌਣ, ਲੱਲੇ ਦੁਲਾਵਾਂ ਲੈ, ਕੱਕੇ ਲਾਵਾਂ ਕੇ, ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ, ਹਾਹੇ ਦੁਲਾਵਾਂ ਹੈ, ਇਹ ਕੌਣ ਲੈ ਕੇ ਆਇਆ ਹੈ। ਅੱਗੇ ਈੜੀ ਸਿਹਾਰੀ ਆਹ ਇਹ, ਫੱਫੇ ਕਨੌੜਾ ਫੌ, ਜੀਜੇ ਬਿਹਾਰੀ ਜੀ ਫੌਜੀ, ਮੰਮੇ ਕੰਨਾ ਮੰਮੇ ਕੰਨਾ ਮਾਮਾ, ਲੱਲੇ ਦੁਲਾਵਾਂ ਲੈ, ਕੱਕੇ ਲਾਵਾਂ ਕੇ, ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ, ਹਾਹੇ ਦੁਲਾਵਾਂ ਹੈ, ਇਹ ਫੌਜੀ ਮਾਮਾ ਲੈ ਕੇ ਆਇਆ ਹੈ। ਅੱਗੇ ਜੱਜੇ ਕਨੌੜਾ ਲੱਲੇ ਬਿਹਾਰੀ ਜੌਲੀ, ਖੱਖੇ ਸਿਹਾਰੀ ਡੱਡੇ ਕਨੌੜਾ ਨਾਣੇ ਲਾਂ ਖਿਡੌਣੇ, ਨੰਨੇ ਕੰਨਾ ਲੱਲਾ ਨਾਲ, ਖੱਖੇ ਲਾਂ ਡੱਡਾ ਦੱਦੇ ਕੰਨਾ ਖੇਡਦਾ, ਹਾਹੇ ਦੁਲਾਵਾਂ ਹੈ, ਜੌਲੀ ਖਿਡੌਣੇ ਨਾਲ ਖੇਡਦਾ ਹੈ। ਅੱਗੇ ਊੜੇ ਔਂਕੜ ਆਹ ਉਹ, ਗੱਗਾ ਰਾਰਾ ਮੰਮਾ ਗਰਮ, ਗੱਗਾ ਰਾਰਾ ਮੰਮਾ ਗਰਮ, ਗਰਮ ਗਰਮ, ਪੱਪਾ ਕੱਕੇ ਕਨੌੜਾ ਡਾੜੇ ਲਾਂ ਪਕੌੜੇ, ਵਾਵੇ ਬਿਹਾਰੀ ਵੀ, ਲੱਲੇ ਦੁਲਾਵਾਂ ਲੈ, ਕੱਕੇ ਲਾਵਾਂ ਕੇ, ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ, ਹਾਹੇ ਦੁਲਾਵਾਂ ਹੈ, ਉਹ ਗਰਮ ਗਰਮ ਪਕੌੜੇ ਵੀ ਲੈ ਕੇ ਆਇਆ ਹੈ। ਅੱਗੇ ਚਿੱਚੇ ਕਨੌੜਾ ਧੱਦਾ ਰਾਰੇ ਬਿਹਾਰੀ ਚੌਧਰੀ, ਐੜੇ ਕੰਨਾ ਪੱਪਾ ਨਾਣੇ ਲਾਵਾਂ ਆਪਣੇ, ਪੱਪਾ ਰਾਰੇ ਸਿਹਾਰੀ ਵਾਵੇ ਕੰਨਾ ਰਾਰਾ ਪਰਿਵਾਰ, ਨੰਨੇ ਕੰਨਾ ਲੱਲਾ ਨਾਲ, ਪੱਪਾ ਕੱਕੇ ਕਨੌੜਾ ਡਾੜੇ ਲਾਂ ਪਕੌੜੇ, ਖੱਖੇ ਕੰਨਾ ਖਾ, ਰਰੇ ਸਿਹਾਰੀ ਹਾਹੇ ਕੰਨਾ ਰਿਹਾ, ਹਾਹੇ ਦਲਾਵਾਂ ਹੈ। ਚੌਧਰੀ ਆਪਣੇ ਪਰਿਵਾਰ ਨਾਲ ਪਕੌੜੇ ਖਾ ਰਿਹਾ ਹੈ। ਧੰਨਵਾਦ।